14 ਕੁ ਸਾਲ ਦੀ, 15 14 ਸਾਲਾਂ ਦੀ ਉਮਰ ਸੀਗੀ ਅਤੇ ਸਾਡੇ ਘਰਦਿਆਂ ਨੇ ਵੀ ਤਿੰਨ ਚਾਰ ਜਵਾਕਾਂ ਦਾ ਪਿਓ ਸੀਗਾ ਜਿਹਦੇ ਨਾਲ ਮੇਰੀ ਮੈਰਿਜ ਹੋਈ ਸੀ। ਉਸ ਬੰਦੇ ਨੇ ਆਪਾਂ ਨੂੰ ਵੀ ਵਿਆਹ ਤੋਂ ਲੈ ਕੇ ਬਹੁਤ ਦੁੱਖ ਦਿੱਤੇ, ਬਹੁਤ ਕੁੱਟਮਾਰ ਕੀਤੀ ਅਤੇ ਬਹੁਤ ਹੀ ਜ਼ਿਆਦਾ ਦਾਰੂ ਪੀਂਦਾ ਸੀਗਾ। ਕਦੇ ਕੋਠੇ ਤੋਂ ਸਿੱਟ ਦੇਣਾ, ਕਦੇ ਲਾਈਟ ਨਾਲ ਲਾਉਣਾ ਅਤੇ ਬਹੁਤ ਜ਼ਿਆਦਾ ਦੁਨੀਆ ਨੇ ਮੈਨੂੰ ਕਹਿਣਾ ਵੀ ਇਹਨੂੰ ਛੱਡ ਦੇ ਪਰੇ, ਵੀ ਤੈਨੂੰ ਕਿਹੜਾ ਹੋਰ ਬੰਦਾ ਨਹੀਂ ਮਿਲਣਾ। ਮੈਂ ਕਹਿਣਾ ਵੀ ਨਹੀਂ ਨਹੀਂ, ਵੀ ਇੱਦਾਂ ਦੀ ਨਹੀਂ ਮੈਂ ਕਰਨਾ ਗਾ। ਮੈਂ ਵੀ ਉਹਦੇ ਪਿੱਛੇ ਜਾਣੀ ਦੀ ਕਹਿਣ ਦਾ ਮਤਲਬ ਵੀ ਪਾਗਲ ਹੀ ਸੀ ਇੱਕ ਤਰ੍ਹਾਂ ਦੇ, ਹੈ ਨਾ। ਵੀ ਚੱਲ ਸਾਡੇ ਘਰਦਿਆਂ ਨੂੰ ਵੀ ਐਂ ਸੀਗਾ ਵੀ ਸੁੱਖ ਕਰੂਗੀ ਕੁੜੀ ਸਾਡੀ, ਵੀ ਵਿਚਾਰੀ ਅਸੀਂ ਗੋਹਾ ਕੂੜਾ ਕਰਕੇ ਵੀ ਟਾਈਮ ਪਾਸ ਕਰਦੇ ਸੀ ਆਪਦਾ, ਅਤੇ ਮੇਰੀ ਮੰਮੀ ਵੀ ਗੋਹਾ ਕੂੜਾ ਕਰਦੀ ਸੀ, ਮੈਂ ਵੀ ਕਰ, ਮੇਰੇ ਪਾਪਾ ਵੀ ਕਰਦਾ ਸੀ ਵਿਚਾਰਾ। ਵੀ ਚੱਲ ਵੀ ਸਾਨੂੰ ਮੈਨੂੰ ਵੀ ਲਾਲਚ ਹੋ ਗਿਆ ਵੀ ਚੱਲ ਕੋਈ ਗੱਲ ਨਹੀਂ, ਹੈ ਨਾ, ਆਪਾਂ ਵੀ ਤਿੰਨ ਚਾਰ ਜਵਾਕਾਂ ਦਾ ਪਿਓ ਆ ਤਾਂ ਕਿੱਡੀ ਕੁ ਗੱਲ ਆ, ਹੈ ਨਾ, ਵੀ ਚੱਲ ਆਪਾਂ ਘਰੇ ਤਾਂ ਵਧੀਆ ਰਵਾਂਗੇ, ਵੀ ਗੋਹਾ ਕੂੜਾ ਤਾਂ ਗੁਲਾਮੀ ਤਾਂ ਨਾ ਕਰਨੀ ਪਊਗੀ ਲੋਕਾਂ ਦੀ। ਪਰ ਸਾਨੂੰ ਵੀ ਮੈਨੂੰ ਇੰਨਾ ਪਤਾ ਨਹੀਂ ਸੀ ਨਾ ਵੀ ਉਹ ਬੰਦਾ ਆਪਣੇ ਨਾਲ ਐਂ ਕਰੂਗਾ। ਉਹਨੇ ਵੀ ਜਦੋਂ ਵਿਆਹ ਤੋਂ ਬਾਅਦ ਹੀ ਆਪਾਂ ਨੂੰ ਕੁੱਟਮਾਰ ਕਰਨੀ ਸਟਾਰਟਿੰਗ ਕਰਤੀ ਸੀਗੀ ਉਹਨਾਂ ਨੇ। ਬਹੁਤ ਉਹਨੇ ਕੁੱਟਣਾ ਮਾਰਨਾ, ਪਹਿਲਾਂ ਵਾਲੇ ਸਹੁਰਿਆਂ ਦੇ ਆਪਦੇ ਦੇ ਮਗਰ ਲੱਗਣਾ, ਉੱਥੇ ਜਾਣਾ ਆਪਦੇ ਪਹਿਲਾਂ ਵਾਲੇ ਸਹੁਰਿਆਂ ਦੇ, ਅਤੇ ਉਹਨਾਂ ਨੇ ਕੋਈ ਨਾ ਕੋਈ ਗੱਲ ਚੁੱਭਵੀਂ ਕਹਿ ਦੇਣੀ। ਉਹਨੇ ਆ ਕੇ ਕਿਸੇ ਦਾ ਗੁੱਸਾ ਵੀ ਮੇਰੇ 'ਤੇ ਆ ਕੇ ਲਾਹ ਦਿੰਦਾ ਸੀਗਾ। ਦੋ ਤਿੰਨ ਵਾਰੀ ਉਹਨੇ ਮੇਰੀ ਬਾਂਹ 'ਤੇ ਵੀ ਡਾਂਗ ਮਾਰੀ, ਮੇਰੀ ਬਾਂਹ ਤੋੜੀ ਹੋਈ ਆ, ਬਾਂਹ ਮੇਰੀ ਟੁੱਟੀ ਹੋਈ ਆ, ਦੋ ਤਿੰਨ ਵਾਰੀ ਟੁੱਟੀ ਹੋਈ ਆ ਇੱਕੇ ਥਾਂ ਤੋਂ। ਅਤੇ ਉਹ ਤੋਂ ਬਾਅਦ ਵੀ ਕਦੇ ਮੈਨੂੰ ਕੁੱਟਣਾ, ਨੰਗੇ ਕਰ ਦੇਣਾ, ਬਿਲਕੁਲ ਹੀ ਕੱਪੜੇ ਲਾਹ ਦੇਣੇ ਤਨ ਤੋਂ ਮੇਰੇ, ਲੋਕਾਂ ਨੇ ਦੇਖਣਾ ਤਮਾਸ਼ਾ। ਫਿਰ ਮੈਂ ਉੱਠ ਕੇ ਕਹਿਣਾ, ਜਦੋਂ ਮੈਨੂੰ ਕੁੱਟ ਕੱਟ ਕੇ ਵਗ ਜਾਂਦਾ ਸੀ, ਮੈਂ ਕਹਿੰਦੀ ਵੀ ਤੁਸੀਂ ਕੀ ਤਮਾਸ਼ਾ ਦੇਖਦੇ ਹੋ, ਵੀ ਤੁਸੀਂ ਕਮ ਸੇ ਕਮ ਮੇਰੇ ਉੱਤੇ ਕੱਪੜਾ ਤਾਂ ਪਾ ਦਿਓ ਕੋਈ, ਵੀ ਤੁਹਾਨੂੰ ਸ਼ਰਮ ਨਹੀਂ ਆਉਂਦੀ, ਵੀ ਤੁਹਾਡੇ ਘਰੇ ਵੀ ਤਾਂ ਮਾਵਾਂ ਧੀਆਂ ਭੈਣਾਂ ਹੋਣਗੀਆਂ, ਹੈ ਨਾ, ਜੇ ਤੁਹਾਡੇ ਨਾਲ ਕੋਈ ਐਂ ਕਰੇ। ਫਿਰ ਕਿਸੇ ਨੇ ਤਰਸ ਖਾ ਲੈਣਾ, ਕਿਸੇ ਨੇ ਸੁੱਟ ਦੇਣਾ ਕੱਪੜਾ। ਫਿਰ ਉਹ ਤੋਂ ਬਾਅਦ ਮੈਂ ਪਿੰਡ ਚੱਲ ਜਾਣਾ ਆਪਦੇ ਪਿੰਡ ਵੀ ਮੈਂ ਕੀ ਕਰਦੀ ਜਾ ਕੇ, ਉੱਥੇ ਵੀ ਵਿਚਾਰੇ ਉਹੀ ਭੁੱਖ ਤੇ ਨਾਲ ਫੇਰ ਘੁਲਣਾ ਪੈਂਦਾ ਸੀਗਾ, ਕਿਉਂਕਿ ਗਰੀਬ ਬਹੁਤ ਜ਼ਿਆਦਾ ਸੀਗੇ ਅਸੀਂ। ਅਤੇ ਉਦੋਂ ਬਾਅਦ ਬਸ ਵੀ ਐਂ ਕਰਦੇ ਕਰਾਉਂਦੇ ਵੀ ਚਲੋ ਬੇਟਾ ਹੋ ਗਿਆ ਵਿਚਾਰਾ। ਅਤੇ ਮੇਰਾ ਬੇਟਾ ਸੀਗਾ ਉਦੋਂ 5 ਕੁ ਸਾਲ ਦਾ, ਜਦੋਂ ਆਪਾਂ ਵੀ ਛੱਡਤਾ ਸੀ ਘਰ, ਘਰੇ ਜਨਾਨੀ ਲਿਆਇਆ ਸੀ ਹੋਰ ਉਹ। ਅਤੇ ਉਦੋਂ ਬਾਅਦ ਫਿਰ ਆਪਾਂ ਕਿਹਾ ਵੀ ਚਲੋ ਠੀਕ ਆ ਭਾਈ, ਵੀ ਸਾਡੇ ਘਰਦਿਆਂ ਨੂੰ ਵੀ ਇਸ ਗੱਲ ਦਾ ਪਤਾ ਸੀ ਵੀ ਸਾਡੀ ਕੁੜੀ ਨੇ ਵੀ ਘਰ ਛੱਡਤਾ, ਕਿਉਂਕਿ ਮੇਰਾ ਪਾਪਾ ਤਾਂ ਵਿਚਾਰਾ 5 'ਚ ਹੀ ਮਰ ਗਿਆ ਸੀ ਮੇਰੀ ਟੈਨਸ਼ਨ ਦੇ ਨਾਲ, 2005 'ਚ ਮਰ ਗਿਆ ਸੀ ਮੇਰਾ ਪਾਪਾ। ਉਦੋਂ ਬਾਅਦ ਮੇਰੀ ਮੰਮੀ ਵਿਚਾਰੀ ਇਕੱਲੀ ਰਹਿ ਗਈ, ਉਹ ਵੀ ਐਂ ਲੋਕਾਂ ਦੇ ਚੁੱਲ੍ਹਿਆਂ 'ਤੇ ਪਲਦੀ ਸੀਗੀ, ਕਦੇ ਕਿਤੋਂ ਵਿਚਾਰੀ ਨੇ ਰੋਟੀ ਪਾਣੀ ਖਾਣਾ, ਕਦੇ ਕਿੱਥੇ। ਭਰਾ ਸੀ ਵਿਚਾਰੇ ਮੇਰੇ, ਉਹ ਵੀ ਆਪਦੇ ਗਰੀਬ ਸੀਗੇ, ਉਹ ਵੀ ਵਿਚਾਰੇ ਕਦੇ ਕਿਤੇ ਪਿੰਡ 'ਚ ਰਹਿਣਾ, ਕਦੇ ਕਿੱਥੇ ਰਹਿਣਾ, ਉੱਥੇ ਰਹਿ ਕੇ ਆਪਦਾ ਵੀ ਟਾਈਮ ਪਾਸ ਕਰਦੇ ਸੀਗੇ ਆਪਦਾ। ਆਪਾਂ ਉਹਨਾਂ ਨੂੰ ਦੁੱਖ ਨਹੀਂ ਨਾ ਦੇ ਸਕਦੇ ਸੀਗੇ, ਹੈ ਨਾ ਵੀ।
ਛੋਟੀ ਜਿਹੀ ਉਮਰ ਦੇ ਵਿੱਚ ਤੁਹਾਡਾ ਤੁਹਾਡੇ ਘਰਦਿਆਂ ਨੇ ਵਿਆਹ ਕਰ ਦਿੱਤਾ, ਉਸ ਟਾਈਮ ਤੁਹਾਡੇ ਮਨ ਤੇ ਕੀ ਬੀਤ ਰਹੀ ਸੀ? ਗਰੀਬੀ ਕਰਕੇ ਤੁਸੀਂ ਵਿਆਹ ਇੰਨੀ ਜਲਦੀ ਕਰਵਾ ਲਿਆ ਸੀਗਾ ਜਾਂ ਵੈਸੇ?
ਬਸ ਆਈਂ ਹਾਂ, ਗਰੀਬੀ ਸੀਗੀ ਘਰ ਦੀ ਜੀ, ਗੋਹਾ ਕੂੜਾ ਕਰਦੇ ਸੀ ਨਾ ਪਿੰਡ 'ਚ, ਤੇ ਮੇਰੇ ਪਾਪੇ ਨੂੰ ਵਿਚਾਰੇ ਨੂੰ ਐਂ ਹੋ ਗਿਆ ਚਲੋ ਵੀ ਹਨਾ ਵੀ ਵਧੀਆ ਚਲੋ ਸ਼ਹਿਰ 'ਚ ਰਹੂਗੀ ਕੁੜੀ, ਵੀ ਸੁੱਖ ਕਰੂਗੀ ਵਿਚਾਰੀ ਹਨਾ, ਵੀ ਚੱਲ ਸਾਡੇ ਪਿੰਡ ਦਾ ਹੀ ਜਮਾਈ ਸੀਗਾ ਉਹ, ਪ੍ਰਾਹੁਣਾ ਸੀ ਸਾਡੇ ਪਿੰਡ ਦਾ ਉਹ, ਵੀ ਚੱਲ ਪਾਪੇ ਨੇ ਵੀ ਸੋਚ ਲਿਆ। ਪਰ ਸਾਨੂੰ ਐਂ ਨਹੀਂ ਪਤਾ ਸੀਗਾ ਵੀ ਇਹਨਾਂ ਦੇ ਪਹਿਲਾਂ ਇੰਨੇ ਬੱਚੇ ਆ ਹਨਾ, ਤੇ ਵੀ ਇੰਨੀਆਂ ਇਹਦੀਆਂ ਮੈਰਿਜਾਂ ਹੋਈਆਂ ਵਾਂਗਾ, ਤੇ ਐਂ ਨਹੀਂ ਪਤਾ ਸੀ ਨਾ, ਉਹ ਸਾਨੂੰ ਬਾਅਦ 'ਚ ਪਤਾ ਲੱਗਿਆ, ਉੱਥੋਂ ਆਂਢ ਗੁਆਂਢ ਦੱਸਦਾ ਰਿਹਾ ਸਾਨੂੰ। ਤੇ ਰਿਸ਼ਤੇਦਾਰ ਕਹਿੰਦੇ ਵੀ ਅਸੀਂ ਕੋਈ ਨਹੀਂ ਤੁਹਾਡੇ ਨਾਲ ਵੀ ਨਾਤਾ ਨਹੀਂ ਰੱਖਣਾ ਹਨਾ, ਵੀ ਤੁਸੀਂ ਕੁਛ ਵੀ ਨਹੀਂ ਦੇਖਿਆ। ਤੇ ਬਾਕੀ ਨਹੀਂ ਸਾਥ ਦਿੰਦੇ ਸੀਗੇ ਹਨਾ ਰਿਸ਼ਤੇਦਾਰ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਰਿਸ਼ਤੇਦਾਰਾਂ ਤਾਂ ਕਰਕੇ। ਮੈਂ ਬਹੁਤ ਵੱਡੀ ਹਨਾ ਕੋਈ ਗਲਤੀ ਕਰਤੀ ਹੋਊਗੀ ਉਹਦੇ ਨਾਲ ਵਿਆਹ ਕਰਵਾ ਕੇ, ਤੇ ਕੋਈ ਮੇਰੇ ਤੋਂ ਗਲਤੀ ਹੋਈ ਹੋਣੀ ਆ, ਆਪਾਂ ਇਸ ਗੱਲ ਨੂੰ ਉਹ ਕਰਦੇ ਹਾਂ, ਪਰ ਮੈਨੂੰ ਨਹੀਂ ਪਤਾ ਹਨਾ ਵੀ ਕਿਉਂ। ਮੈਂ ਸਵੇਰੇ ਦੱਸਿਆ ਮੇਰੀ ਸੱਸ ਨੂੰ, ਤੇ ਮੇਰੀ ਸੱਸ ਕਹਿੰਦੀ ਨਹੀਂ, ਕਹਿੰਦੀ ਇਹਦੇ 'ਚ ਤਾਂ ਕਹਿੰਦੀ ਵੀ ਉਹ ਆ ਜਾਂਦੀ ਹੈ ਕਦੇ ਕਦੇ, ਵੀ ਜਿਹੜੀ ਪਹਿਲਾਂ ਵਾਲੀ ਕੁੜੀ ਮਰੀ ਆ ਨਾ ਵੀ ਸਾਡੀ ਬਹੂ, ਵੀ ਚੱਲ ਕੋਈ ਨਾ, ਕਹਿੰਦੀ ਵੀ ਹੌਲੀ ਹੌਲੀ ਕਹਿੰਦੀ ਤੁਹਾਡੇ ਪਿੰਡ ਵਾਲੀ ਜਿਹੜੀ ਕੁੜੀ ਮਰੀ ਆ ਵੀ ਉਹਦੀ ਕਸਰ ਕੁਸਰ ਹੁੰਦੀ ਹੈ ਇਹਨੂੰ। ਤੇ ਬਾਅਦ 'ਚ ਮੈਨੂੰ ਇਹਨਾਂ ਗੱਲਾਂ 'ਚ ਹੀ ਰੱਖਿਆ ਉਹਨਾਂ ਨੇ, ਜਦੋਂ ਵੀ ਮੈਨੂੰ ਕੁੱਟਣਾ ਉਹਨੇ, ਵੀ ਜਦੋਂ ਮੈਂ ਕਿਸੇ ਕੋਲ ਵੀ ਉਹਨਾਂ ਦੇ ਰਿਸ਼ਤੇਦਾਰਾਂ ਕੋਲੇ ਗੱਲ ਕਰਨੀ, ਉਹਨਾਂ ਨੇ ਇਹੀ ਗੱਲ ਕਹਿੰਦੇ ਹੁੰਦੇ ਸੀਗੇ ਵੀ ਇਹਦੇ 'ਚ ਉਹ ਆਉਂਦੀ ਹੈਗੀ। ਆਪਾਂ ਕਿਹਾ ਚਲੋ ਹਨਾ ਵੀ ਕੋਈ ਗੱਲ ਨਹੀਂ, ਮੈਂ ਫੇਰ ਵੀ ਆਪਦੀ ਜ਼ਿੰਦਗੀ, ਕਿਉਂਕਿ ਮੇਰਾ ਮੰਮੀ ਪਾਪਾ ਗਰੀਬ ਸੀ ਨਾ, ਮੈਂ ਵੀ ਕੀ ਕਰਦੀ ਆ ਨਾ, ਤਾਂ ਕਰਕੇ ਜੀ। ਮਾਰ ਤਾਂ ਪੁੱਛੋ ਹੀ ਨਾ ਤੁਸੀਂ ਜੀ, ਗਲੇ 'ਤੇ ਬਹਿ ਜਾਂਦਾ ਸੀ, ਗਲ ਘੁੱਟ ਦਿੰਦਾ ਸੀ। ਇੱਕ ਵਾਰ ਤਾਂ ਮੈਨੂੰ ਮਾਰ ਹੀ ਦਿੱਤਾ ਸੀ ਜਾਨੋਂ, ਵੀ ਜਮਾਂ ਰਗਾਂ ਬਹਿ ਗਈਆਂ ਸੀਗੀਆਂ, ਰੋ ਵੀ ਨਹੀਂ ਸਕਦੀ ਸੀਗੀ। ਇੱਕ ਵਾਰ ਦੀ ਗੱਲ, ਅਸੀਂ ਰਹਿੰਦੇ ਸੀਗੇ ਕਿਰਾਏ 'ਤੇ, ਮੇਰੇ 'ਤੇ ਨਾ ਵੀ ਮਿੱਟੀ ਦਾ ਤੇਲ ਪਾਤਾ, ਮਿੱਟੀ ਦਾ ਤੇਲ ਪਾਤਾ ਅਤੇ ਮਕਾਨ ਮਾਲਕਾਂ ਨੇ ਸਾਨੂੰ ਘਰੋਂ ਵੀ ਰਾਤੇ ਰਾਤ ਉਹਨੇ ਸਮਾਨ ਚੁਕਾਤਾ, ਸਮਾਨ ਚੁਕਾਤਾ ਅਤੇ ਉਹ ਆਪਦੀ ਮੰਮੀ ਕੋਲੇ ਵੀ ਰਾਤ ਨੂੰ ਸਮਾਨ ਲੈ ਕੇ ਵਗ ਗਿਆ, ਰਿਕਸ਼ੇ ਦੇ ਮਗਰ ਮਗਰ ਮੈਂ ਤੁਰੀ ਗਈ। ਉਹਦੀ ਮਾਂ ਕਹਿੰਦੀ ਵੀ ਮੈਂ ਤੈਨੂੰ ਤਾਂ ਰੱਖ ਸਕਦੀ ਹਾਂ, ਤੂੰ ਰਾਤ ਰਹਿ ਲੈ, ਵੀ ਇਹਨੂੰ ਤਾਂ ਨਹੀਂ ਮੈਂ ਰੱਖ ਸਕਦੀ। ਉਦੋਂ ਬਾਅਦ ਵੀ ਉਹਨਾਂ ਦੇ ਕੋਈ ਜਾਣ ਪਛਾਣ ਦੇ ਨਾ ਭਾਠ, ਜਿਹੜੇ ਭਾਠ ਨਹੀਂ ਹੁੰਦੇ, ਜਿਹੜੇ ਮੱਝਾਂ ਗਾਵਾਂ ਤੰਬੂ ਵਾਲੇ ਹੁੰਦੇ ਆ ਜਿਹੜੇ, ਉਹ ਉਹਨਾਂ ਨੂੰ ਜਾਣਦੇ ਸੀਗੇ ਅਤੇ ਮੈਂ ਵੀ ਉਹਨਾਂ ਨੂੰ ਮਾੜਾ ਮੋਟਾ ਵੀ ਉਹਨਾਂ ਦੇ ਕਰਕੇ ਜਾਣਦੀ ਸੀ, ਮੇਰੇ ਸਹੁਰਿਆਂ ਕਰਕੇ। ਫਿਰ ਮੈਂ ਉਹਨਾਂ ਕੋਲੇ ਰਾਤ ਨੂੰ ਗਈ 2 ਵਜੇ, ਮੈਂ ਕਿਹਾ ਵੀ ਐਂ ਕਰਕੇ ਨਾ ਵੀ ਮੈਂ ਤੁਹਾਡੇ ਕੋਲੇ ਰਾਤ ਕੱਟਣੀ ਆ। ਉਹ ਕਹਿੰਦੇ ਵੀ ਸਾਡੇ ਤਾਂ ਵੀ ਮੰਜਾ ਤਾਂ ਹੈ ਨਹੀਂ। ਉਹਨਾਂ ਦੀ ਕੁੜੀ ਸੀਗੀ ਇੱਕ ਪਾਗਲ, ਪਾਗਲ ਸੀਗੀ ਕੁੜੀ, ਤਾਂ ਉਹ ਕਹਿੰਦੇ ਵੀ ਤੂੰ ਇਹਦੇ ਨਾਲ ਪੈ ਸਕਦੀ ਆ ਤਾਂ ਵੀ ਪੈ ਜਾ। ਫਿਰ ਮੈਂ ਆਪਦਾ ਇਹ ਬੱਚਾ ਲੈ ਕੇ ਵੀ ਉਹਨਾਂ ਉਹ ਕੁੜੀ ਦੇ ਨਾਲ ਮੈਂ ਸਾਰੀ ਰਾਤ ਪਈ ਰਹੀ। ਉਹਨੇ ਮੈਨੂੰ ਮੂਤ ਮੂਤ ਕੇ ਸਾਰੀ ਰਾਤ, ਵਾਹਵਾ ਸੀ ਉਮਰ ਦੀ ਕੁੜੀ, ਅਤੇ ਭਿਉਂ ਤਾ ਉਹਨੇ ਮੈਨੂੰ। ਫਿਰ ਉੱਥੋਂ ਮੇਰਾ ਪਾਪਾ ਵਿਚਾਰਾ ਸਵੇਰੇ ਮੈਨੂੰ ਭਾਲ ਭੂਲ ਕਰਕੇ ਵਿਚਾਰਾ ਫਿਰ ਮੈਨੂੰ ਪਿੰਡ ਲੈ ਕੇ ਗਿਆ ਉਹ। ਮੈਂ ਫਿਰ ਵੀ ਪਿੰਡੋਂ ਭੱਜੇ ਆਉਣਾ, 5 ਰੁਪਈਏ ਲੱਗਦੇ ਸੀਗੇ ਬੱਸ 'ਤੇ। ਅਤੇ ਮੈਂ ਫੇਰ ਵੀ ਮੈਂ ਕਿਹਾ ਨਹੀਂ ਮੇਰਾ ਬੰਦਾ, ਮੈਂ ਕਿਹਾ ਨਹੀਂ ਮੈਂ ਨਹੀਂ ਛੱਡਦੀ ਉਹਨੂੰ, ਮੈਂ ਕਿਹਾ ਵੀ ਮੇਰਾ ਬੰਦਾ ਹੈਗਾ ਉਹ। ਅਤੇ ਉਹਨੇ ਫੇਰ ਵੀ ਆਪਣੀ ਕਦਰ ਨਹੀਂ ਪਾਈ। ਫਿਰ ਆਪਾਂ ਛੁਟਕਾਰਾ ਹੀ ਲੈ ਲਿਆ ਉਹਦੇ ਤੋਂ। ਫਿਰ ਉਹ ਘਰੇ ਜਨਾਨੀ ਲਿਆਇਆ ਅਤੇ ਆਪਾਂ ਵੀ ਫਿਰ ਚੁੱਪ ਕਰਕੇ ਵੀ ਉਹਦੇ ਘਰੋਂ ਆ ਗਏ। ਉਹ ਤੋਂ ਬਾਅਦ ਆਪਾਂ ਰਹੇ ਹਾਂ ਕਿਰਾਏ 'ਤੇ। ਫਿਰ ਮੈਂ ਘਰਾਂ 'ਚ ਕੰਮ ਕੀਤਾ, ਬਹੁਤ ਚਿਰ ਮੈਂ ਕੰਮ ਕੀਤਾ। ਪੈਸੇ ਪੂਸੇ ਤਾਂ ਉਹ ਦਿੰਦੇ ਨਹੀਂ ਸੀਗੇ ਮੈਨੂੰ, ਸਿਰਫ ਰੋਟੀ ਦਿੰਦੇ ਸੀ ਮਾਂ ਪੁੱਤਾਂ ਨੂੰ ਸਾਨੂੰ। ਅਤੇ ਅਸੀਂ ਕਿਸੇ ਦੇ ਕੋਲੇ ਰਹਿ ਰਹੇ ਸੀ ਵੀ ਜਿਵੇਂ ਕੋਈ ਕੁੜੀ ਹੁਣ ਕਿਰਾਏ 'ਤੇ ਰਹਿੰਦੀ ਸੀ, ਉਹ ਆਪਣੇ ਨਾ ਮਾੜੇ ਮੋਟੇ ਵੀ ਅੰਗਲੀ ਸੰਗਲੀ 'ਚ ਰਿਸ਼ਤੇਦਾਰੀ 'ਚੋਂ ਪੈਂਦੀ ਸੀ ਵਿਚਾਰੀ।
ਤੇ ਉਹਦੇ ਕੋਲੇ ਰਹਿੰਦੇ ਸੀਗੇ। ਮੈਂ ਸਵੇਰੇ ਮਿਸਤਰੀ ਨਾਲ ਦਿਹਾੜੀ ਜਾਣਾ, ਮੁੰਡਾ ਵਿਚਾਰਾ ਮੇਰਾ, ਮੁੰਡੇ ਨੂੰ ਮੈਂ ਕਹਿ ਜਾਣਾ ਸਾਡੇ ਆਂਢੀ ਗੁਆਂਢੀਆਂ ਨੂੰ ਵੀ ਤੁਸੀਂ ਇਹਨੂੰ, ਸਾਡੇ ਪ੍ਰਵਾਸੀ ਮਜ਼ਦੂਰ ਰਹਿੰਦੇ ਸੀਗੇ, ਉਹ ਮੱਛੀ ਮੁੱਛੀ ਚੌਲ ਚੂਲ ਬਣਾਉਂਦੇ, ਇਹਨੂੰ ਵਿਚਾਰੇ ਨੂੰ ਖਵਾਉਂਦੇ। ਇਹਨੂੰ ਕਿੱਥੇ ਖਾਣੀ ਆਉਂਦੀ ਸੀ, ਵਿਚਾਰਾ ਛੋਟਾ ਸੀਗਾ, 5 ਕੁ ਸਾਲ ਦਾ ਇਹ। ਤੇ ਮੈਂ ਉੱਥੇ ਮਿਸਤਰੀਆਂ ਨਾਲ ਦਿਹਾੜੀ ਜਾਣਾ, ਮੈਨੂੰ ਉਹਨਾਂ ਨੇ ਜੇ ਕੋਈ ਬਚ ਜਾਂਦੀ, ਮੈਨੂੰ ਕਹਿ ਦਿੰਦੇ ਵੀ ਤੂੰ ਐਂ ਸਾਈਡ 'ਤੇ ਕਾਹਤੋਂ ਬਹਿੰਦੀ ਆ ਕਿਰਨਾ। ਜਦੋਂ ਅੱਧੀ ਛੁੱਟੀ ਹੁੰਦੀ ਸੀਗੀ 1 ਵਜੇ, ਕਹਿੰਦੇ ਵੀ ਤੂੰ ਸਾਈਡ 'ਤੇ ਕਿਉਂ ਬਹਿੰਦੀ ਆ।
ਜੀ।
ਹੁਣ ਉਹਨਾਂ ਨੂੰ ਮੈਂ ਕੀ ਦੱਸਾਂ ਵੀ ਮੇਰੇ ਕੋਲੇ ਰੋਟੀ ਹੈ ਨਹੀਂ ਖਾਣ ਨੂੰ।
ਜੀ।